ਇਸ ਤਰ੍ਹਾਂ ਬੱਲ ਸੁੱਕ ਜੂਗੀ। ਤੇ ਤੁਸੀਂ ਜੇ ਬੱਲ ਨੂੰ ਬਈ ਸਮਾਰ ਕੇ ਦੇਖੋਗੇ ਤਾਂ ਬੱਲ ਦੇ ਵਿੱਚ ਵੀ ਤੁਹਾਨੂੰ ਬਈ ਆ ਦੇਖੋ, ਇਹਦੇ ਨਾਲ ਭੂਰੇ ਭੂਰੇ ਐਂ ਲੱਗੂਗਾ ਵੀ ਭੂਰਾ ਭੂਰੀ। ਜਦੋਂ ਨਮੀ ਬਣੀ ਰਹਿੰਦੀ ਹੈ ਬੱਲਾਂ ਦੇ ਵਿੱਚ ਜਾਂ ਉੱਪਰੋਂ ਮੌਸਮ ਖਰਾਬ ਰਹਿੰਦਾ, ਤਾਂ ਬਈ ਫਿਰ ਇਹ ਰੋਗ ਆ ਜਾਂਦਾ ਗਾ। ਤੇ ਬੱਲਾਂ ਨੂੰ ਵੱਧ ਹੋਇਆ ਵੀ ਜਿੱਥੋਂ ਪਾਟ ਗਈਆਂ ਬੱਲਾਂ ਪੂਰੀਆਂ, ਤਾਂ ਉੱਥੇ ਕਾਪਰ ਦੀ ਬਈ ਕਿਸੇ ਚੀਜ਼ ਨਾਲ, ਚਾਹੇ ਤੁਸੀਂ ਕਿਸੇ ਬੁਰਸ਼ ਨਾਲ, ਠੀਕ ਆ, ਉਹਦੇ ਉੱਪਰ ਪੇਸਟਿੰਗ ਕਰ ਦਿਓ ਤੇ ਉਹਦੇ ਨਾਲ ਬਈ। ਸਤਿ ਸ੍ਰੀ ਅਕਾਲ ਦੋਸਤੋ, Happy farming life channel ਦੇ ਵਿੱਚ ਤੁਹਾਡਾ ਸਵਾਗਤ ਹੈ। ਤੇ ਅੱਜ ਆਪਾਂ ਇੱਕ ਅਜਿਹੀ ਬਿਮਾਰੀ ਦੇ ਬਾਰੇ ਗੱਲ ਕਰ ਰਹੇ ਹਾਂ ਬਈ, ਜਿਹੜੀ ਕਿ ਐਂ ਤੁਹਾਨੂੰ ਦੇਖਣ ਨੂੰ ਐਂ ਲੱਗੂਗਾ ਵੀ ਬੱਲਾਂ ਸੁੱਕ ਕੇ ਜਿਵੇਂ ਬਲਾਈਟ ਵਾਂਗੂ ਲੱਗੂ ਵੀ ਖਤਮ ਹੋਈ ਜਾਂਦੀਆਂ ਨੇ, ਤੇ ਬੱਲ ਥੋੜ੍ਹੀ ਜਿਹੀ ਪਿੱਛੋਂ ਬੱਲ ਸਹੀ ਰਿਹਾ ਕਰੂ ਤੇ ਮੂਹਰੋਂ ਥੋੜ੍ਹੀ ਜਿਹੀ ਸੁੱਕ ਜਿਆ ਕਰੂਗੀ। ਅੱਜ ਆਪਾਂ ਗੱਲ ਕਰ ਰਹੇ ਹਾਂ ਬਈ ਗਮੀ, ਜਿਹਨੂੰ ਆਪਾਂ ਕਹਿੰਦੇ ਹਾਂ, ਊਂ ਤਾਂ ਬਈ ਜੇ ਆਪਾਂ ਇੰਗਲਿਸ਼ 'ਚ ਕਹੀਏ ਤਾਂ ਗਮੀ ਸਟੈਂਪ ਬਲਾਈਟ, ਤੇ ਊਂ ਬਈ ਜੇ ਆਪਾਂ ਹੁਣ ਕਿਤੇ ਤਾਂ ਵੀ ਬੱਲਾਂ ਦੇ ਵਿੱਚੋਂ ਗੂੰਦ ਨਿਕਲਣਾ, ਜੇ ਪੰਜਾਬੀ 'ਚ ਕਹੀਏ ਆਪਾਂ, ਬੱਲਾਂ ਦੇ ਵਿੱਚੋਂ ਜੇ ਗੂੰਦ ਨਿਕਲਣ ਵਾਲੀ ਬਿਮਾਰੀ ਬਈ, ਇਹਦੇ ਬਾਰੇ ਗੱਲਬਾਤ ਕਰਦੇ ਆਂਗੇ। ਤੇ ਤੁਹਾਨੂੰ ਬਈ ਇਹਦਾ ਉਹ ਵੀ ਦਿਖਾ ਦਿੰਦੇ ਆ ਵੀ ਇਹ ਹੁੰਦਾ ਕੀ ਚੀਜ਼ ਆ, ਵੀ ਇਹ ਸ਼ੁਰੂਆਤ ਕਿਵੇਂ ਹੁੰਦੀ ਆ। ਤੇ ਜੇ ਹੁਣ ਤੁਸੀਂ ਬਈ ਇਹਦੀ ਸ਼ੁਰੂਆਤ ਦੀ ਗੱਲ ਕਰ ਲਈਏ ਆਪਾਂ, ਠੀਕ ਆ, ਇਹ ਆਹ ਦੇਖ ਲਓ ਬਈ, ਇਹਦੇ ਨਾਲ ਪੱਤਿਆਂ ਤੇ ਬਈ ਥੋੜ੍ਹੇ ਥੋੜ੍ਹੇ ਨਾ ਭੂਰੇ ਰੰਗ ਦੇ ਤੁਹਾਨੂੰ ਦਾਗ ਦੇਖਣ ਨੂੰ ਮਿਲਣਗੇ। ਤੇ ਇਸ ਤਰ੍ਹਾਂ ਬਈ ਬੱਲ ਜਮਾਂ ਸਿਰੇ ਤੋਂ ਇਸ ਤਰ੍ਹਾਂ, ਜਿਵੇਂ ਆਹ ਬੱਲ ਆ ਬਈ, ਇਸ ਤਰ੍ਹਾਂ ਬੱਲ ਸੁੱਕ ਜੂਗੀ। ਤੇ ਤੁਸੀਂ ਜੇ ਬੱਲ ਨੂੰ ਬਈ ਸਮਾਰ ਕੇ ਦੇਖੋਗੇ ਤਾਂ ਬੱਲ ਦੇ ਵਿੱਚ ਵੀ ਤੁਹਾਨੂੰ ਬਈ ਆ ਦੇਖੋ, ਇਹਦੇ ਨਾਲ ਭੂਰੇ ਭੂਰੇ ਐਂ ਲੱਗੂਗਾ ਵੀ ਭੂਰਾ ਭੂਰੀ ਹੋਈ ਪਈ ਆ ਬੱਲ ਸਾਰੀ ਬਈ। ਇਹ ਬਈ ਗਮੀ ਸਟੈਂਪ ਬਲਾਈਟ ਹੈ ਤੇ ਇਹਨੂੰ ਬਈ ਰੋਕਣਾ ਜ਼ਰੂਰੀ ਹੈਗਾ। ਜਦੋਂ ਤਾਂ ਇਹ ਸ਼ੁਰੂਆਤੀ ਤੌਰ ਤੇ ਹੁੰਦੀ ਆ, ਉਦੋਂ ਤਾਂ ਬਈ ਇਹਦਾ ਕੋਈ ਐਡਾ ਉਹ ਨਹੀਂ ਹੁੰਦਾ, ਪਰ ਜਦੋਂ ਇਹ ਵੱਧਦੀ ਹੈ ਬਈ, ਫਿਰ ਇਹ ਬਹੁਤ ਜ਼ਿਆਦਾ ਨੁਕਸਾਨ ਕਰਦੀ ਹੈਗੀ। ਤੇ ਇਹ ਫੰਗਸ ਆਪਣੇ ਆਇਆ ਸੀ ਬਈ, ਹੁਣ ਆਪਾਂ ਇਹਦਾ ਟਰੀਟਮੈਂਟ ਕਰਤਾ ਸੀਗਾ, ਪਰ ਉਹ ਹੈਗਾ ਮੌਸਮ ਬਈ ਬਿੰਦੇ ਬਿੰਦੇ ਖਰਾਬ ਹੋਈ ਜਾਂਦਾ ਗਾ। ਮੌਸਮ ਖਰਾਬ ਹੋ ਜਾਂਦਾ ਤਾਂ ਕਰਕੇ ਬਈ ਫਿਰ ਇਹ ਫੇਰ ਰੋਗ ਆਉਂਦੀ ਆਉਂਦਾ ਗਾ। ਕਈ ਬੱਲਾਂ ਨੂੰ ਹੋਇਆ ਸੀ ਬਈ ਸਾਡੇ, ਪਰ ਟਰੀਟਮੈਂਟ ਆਪਾਂ ਇਹਦਾ ਕਰ ਲਿਆ ਸੀ। ਇਹਦਾ ਟਰੀਟਮੈਂਟ ਬਈ ਟਾਈਮ ਟੂ ਟਾਈਮ ਕਰਨਾ ਜ਼ਰੂਰੀ ਆ। ਵੈਸੇ ਤਾਂ ਇਹਨੂੰ ਹੈਗਾ ਤਾਂ ਇਹ ਬਈ ਫੰਗਸ ਹੀ ਹੈਗਾ, ਪਰ ਇਹ ਫੰਗੀਸਾਈਡ ਇਹਨੂੰ ਰੋਕ ਤਾਂ ਲੈਂਦੇ ਨੇ, ਪਰ ਜਦੋਂ ਇਹ ਬਾਹਲੇ ਜੇ ਆਪਾਂ ਵੱਡੇ ਉਹ ਤੇ ਕਹਿ ਦਈਏ, ਫੇਰ ਬਈ ਇਹ ਫਿਰ ਰੋਕਣਾ ਇਹਨੂੰ ਮੁਸ਼ਕਲ ਵਾਲਾ ਕੰਮ ਹੋ ਜਾਂਦਾ ਗਾ। ਤੇ ਹੁਣ ਆਪਾਂ ਜਦੋਂ ਇਹ ਬਈ ਆਪਣੇ ਫੰਗਸ ਆਇਆ ਸੀ, ਇੱਕ ਇਹਦਾ ਫੰਗਸ ਦਾ ਬਈ ਮੇਨ ਤੁਹਾਨੂੰ ਦੱਸ ਦਿੰਦਾ ਕਾਰਨ ਵੀ ਇਹ ਕੀ ਆ। ਜਿੱਥੇ ਮੰਨ ਲਓ ਆਪਣੇ ਥੋੜ੍ਹਾ ਇੱਥੇ ਵਿਚਾਲੇ ਥੋੜ੍ਹਾ ਡੂੰਘਾ ਥਾਂ ਹੋ ਗਿਆ ਸੀ, ਤੇ ਇੱਥੇ ਬਈ ਇਹ ਫੰਗਸ ਆਇਆ ਸੀ, ਕਈ ਬੱਲਾਂ ਨੂੰ ਆਇਆ ਸੀ। ਇੱਥੇ ਪਿੱਛੇ ਵੀ ਦੇਖ ਸਕਦੇ ਹੋ, ਉੱਥੇ ਵੀ ਆਇਆ ਸੀ, ਤੇ ਇੱਧਰ ਤੁਸੀਂ ਦੇਖ ਸਕਦੇ ਹੋ ਪਿੱਛੇ ਹੈ ਨਹੀਂਗਾ। ਇਹ ਨਾ ਬਈ ਕਾਰਨ ਇਹ ਆ ਵੀ ਜਿੱਥੇ ਥੋੜ੍ਹਾ ਜਿਹਾ ਜ਼ਿਆਦੇ ਜਦੋਂ ਨਮੀ ਬਣੀ ਰਹਿੰਦੀ ਹੈ ਬੱਲਾਂ ਦੇ ਵਿੱਚ ਜਾਂ ਉੱਪਰੋਂ ਮੌਸਮ ਖਰਾਬ ਰਹਿੰਦਾ, ਤਾਂ ਬਈ ਫਿਰ ਇਹ ਰੋਗ ਆ ਜਾਂਦਾ ਗਾ। ਤੇ ਇਹਨੂੰ ਹੁਣ ਬਈ ਆਪਾਂ ਗੱਲ ਕਰਨਾ, ਇਹਨੂੰ ਰੋਕਣਾ ਕਿਵੇਂ ਆਪਾਂ, ਵੀ ਕੀ ਕਰ ਸਕਦੇ ਹਾਂ ਆਪਾਂ ਇਹਦੇ ਵਾਸਤੇ। ਇਹਦੇ ਵਾਸਤੇ ਬਈ ਸਭ ਤੋਂ ਵਧੀਆ ਗਾ, ਪਰ ਜਦੋਂ ਸ਼ੁਰੂਆਤੀ ਤੌਰ ਤੇ ਵੀ ਤੁਹਾਨੂੰ ਦੀਂਹਦਾ ਗਾ, ਠੀਕ ਆ, ਸ਼ੁਰੂਆਤੀ ਤੌਰ ਤੇ ਇਕੱਲੇ ਧੱਬੇ ਪੈਣਗੇ ਪੱਤਿਆਂ ਦੇ ਵਿੱਚ, ਬਰਾਊਨ ਬਰਾਊਨ ਛੋਟੇ ਛੋਟੇ, ਪੂਰੇ ਪੱਤੇ ਦੇ ਵਿੱਚ ਦੇਖਣੇ ਤੁਹਾਨੂੰ, ਨਿੱਕੇ ਨਿੱਕੇ ਛੋਟੇ ਛੋਟੇ ਸਾਰੇ ਪੱਤੇ ਦੇ ਵਿੱਚ ਹੋ ਜਾਣਗੇ ਬਈ। ਉੱਥੋਂ ਇਹਦੀ ਸ਼ੁਰੂਆਤ ਹੁੰਦੀ ਹੈ। ਜਦੋਂ ਸ਼ੁਰੂਆਤੀ ਤੌਰ 'ਤੇ ਤੁਹਾਨੂੰ ਇਹ ਦਿਖਣ ਲੱਗ ਜੇ ਚੀਜ਼, ਤਾਂ ਬਈ ਉਦੋਂ ਤੁਸੀਂ ਕੋਈ ਕੰਟੈਕਟ ਫੰਗੀਸਾਈਡ ਉੱਪਰਲਾ ਕਰ ਸਕਦੇ ਹੋ ਇਹਦੇ 'ਤੇ, ਕੋਈ ਵੀ ਕਰ ਸਕਦੇ ਹੋ, ਠੀਕ ਹੈ। ਤੁਸੀਂ ਉਦੋਂ ਚਾਹੇ ਐਂਟਰਾਕੋਲ ਕਰ ਦਿਓ, ਠੀਕ ਹੈ, ਤੇ ਚਾਹੇ ਆਪਾਂ ਹੁਣ ਅੱਜ ਕੱਲ੍ਹ 1263 ਦਾ ਵੀ ਉਹ 1263 ਕਰ ਸਕਦੇ ਹੋ। ਪਰ ਜਦੋਂ ਇਹ ਬਈ ਵੱਡੇ ਲੈਵਲ 'ਤੇ ਹੋ ਜੇ, ਠੀਕ ਆ, ਵੀ ਜੜ੍ਹ ਤੱਕ ਪੂਰਾ ਪਹੁੰਚ ਜੇ ਕੰਮ ਇਹ, ਉਦੋਂ ਬਈ ਫਿਰ ਇਹਨੂੰ ਆਪਾਂ ਨੂੰ ਸਿਸਟਮੈਟਿਕ ਫੰਗੀਸਾਈਡਾਂ ਨਾਲ ਹੀ ਆਪਾਂ ਇਹਨੂੰ ਉਹ ਕਰ ਸਕਦੇ ਹਾਂ ਕੰਟਰੋਲ। ਸਭ ਤੋਂ ਵਧੀਆ ਤਾਂ ਬਈ ਇਹਦਾ ਐਂ ਆ ਵੀ ਜਿਹੜੀ ਬੱਲ ਤਾਂ ਜ਼ਿਆਦਾ ਹੋ ਗਈ, ਖਰਾਬ ਹੋ ਗਈ, ਉਹਦੇ ਵਾਸਤੇ ਬਈ ਆਪਾਂ ਇਹਨੂੰ ਉਹਦੇ ਵਾਸਤੇ ਬਈ ਉਹਦੇ 'ਤੇ ਆਪਾਂ ਵੱਧ ਤੋਂ ਵੱਧ ਧਿਆਨ ਦੇਣਾ ਵੀ ਗਾਹਾਂ ਵਾਲੇ ਬੂਟੇ 'ਤੇ ਇਹ ਨਾ ਜਾਵੇ। ਉਹਦੇ ਲਈ ਆਪਾਂ ਸਭ ਤੋਂ ਬਈ ਜੇ ਆਪਾਂ ਮੇਨ ਮੇਨ ਫੰਗੀਸਾਈਡਾਂ ਦੀ ਗੱਲ ਕਰੀਏ ਤਾਂ ਬਾਈ ਇਹਨੂੰ ਜਿਹੜੇ ਕਾਪਰ ਵਾਲੇ ਫੰਗੀਸਾਈਡ ਆ, ਉਹ ਇਹਦੇ 'ਤੇ ਵੱਧ ਕੰਮ ਕਰਦੇ ਆ, ਜਿਨ੍ਹਾਂ 'ਚ ਕਾਪਰ ਪਾਇਆ ਜਾਂਦਾ। ਤੁਸੀਂ ਬਈ ਐਂ ਹੈਗਾ, ਜੇ ਤੁਸੀਂ ਉਹ ਕਰਨਾ ਤਾਂ ਨਾ ਸਭ ਤੋਂ ਵਧੀਆ ਤਾਂ ਇਹ ਆ ਬਈ ਤੁਸੀਂ ਵੀ ਕਾਪਰ ਨੂੰ ਨਾ ਵੀ ਕਿਸੇ ਚੀਜ਼ ਨਾਲ ਵੀ ਜਿੱਥੇ ਬੱਲਾਂ ਨੂੰ ਵੱਧ ਹੋਇਆ, ਵੀ ਜਿੱਥੋਂ ਪਾਟ ਗਈਆਂ ਬੱਲਾਂ ਪੂਰੀਆਂ, ਤਾਂ ਉੱਥੇ ਕਾਪਰ ਦੀ ਵੀ ਕਿਸੇ ਚੀਜ਼ ਨਾਲ, ਚਾਹੇ ਤੁਸੀਂ ਕਿਸੇ ਬੁਰਸ਼ ਨਾਲ, ਠੀਕ ਆ, ਉਹਦੇ ਉੱਪਰ ਪੇਸਟਿੰਗ ਕਰ ਦਿਓ ਤੇ ਉਹਦੇ ਨਾਲ ਬਾਈ ਛੇਤੀ ਕੰਟਰੋਲ ਹੋ ਜਾਊਗਾ ਜਿਹੜੀਆਂ ਬੱਲਾਂ 'ਤੇ ਵੱਧ ਹੈਗਾ, ਠੀਕ ਆ। ਵੀ ਊਂ ਵੈਸੇ ਕਿਉਂਕਿ ਜਦੋਂ ਆਪਾਂ ਵੱਡੇ ਪੱਧਰ 'ਤੇ ਖੇਤੀ ਕਰਨੀ ਆ, ਇਹ ਕੰਮ ਔਖਾ ਹੋ ਜਾਂਦਾ, ਪਰ ਜਿਹੜੀਆਂ ਮੇਨ ਮੇਨ ਬੱਲਾਂ ਵੀ ਤੁਹਾਨੂੰ ਦਿਖ ਰਹੀਆਂ ਵਾਹਣ ਦੇ ਵਿੱਚ, ਉਹ 'ਤੇ ਤੁਸੀਂ ਇਹ ਕੰਮ ਕਰ ਸਕਦੇ ਹੋ। ਜਾਂ ਬਾਈ ਸਭ ਤੋਂ ਵਧੀਆ ਤੁਸੀਂ ਆਪਣਾ ਜਿਹੜਾ ਥਾਇਓਫੇਨੇਟ ਮਿਥਾਈਲ ਆਉਂਦਾ 70%, ਠੀਕ ਆ, ਰੋਕੋ ਨਾਮ 'ਤੇ ਆਉਂਦਾ ਗਾ, ਉਹ ਸਾਰੇ ਬਾਈ ਕਰਦੇ ਰਹਿੰਦਾ ਮਿਥਾਈਲ, ਸਾਰਿਆਂ ਨੂੰ ਪਤਾ ਹੀ ਹੈਗਾ। ਤਾਂ ਬਾਈ ਤੁਸੀਂ ਉਹਦੀ ਸਪਰੇਅ ਕਰ ਸਕਦੇ ਹੋ 200 ਗ੍ਰਾਮ ਇੱਕ ਕਿੱਲੇ ਦੀ, ਠੀਕ ਆ। ਇੱਕ ਕਿੱਲੇ ਦੀ 200 ਗ੍ਰਾਮ ਡੋਜ਼ ਦੇਣੀ ਆਪਾਂ, ਇੱਕ ਕਿੱਲੇ ਦੀ 200 ਗ੍ਰਾਮ ਦੀ ਤੁਸੀਂ ਉਹਦੀ ਸਪਰੇਅ ਕਰ ਸਕਦੇ ਹੋ, ਠੀਕ ਆ। ਬਾਕੀ ਜਿਹੜਾ ਵੀ ਕੰਟੈਕਟ ਜਿਹਦੇ 'ਚ ਬਾਈ ਸਿਸਟਮੈਟਿਕ ਹੈ, ਠੀਕ ਹੈ, ਜਿਹੜੇ ਸਿਸਟਮੈਟਿਕ ਫੰਗੀਸਾਈਡ ਆ, ਉਹ ਲਗਭਗ ਇੱਥੇ ਸਾਰੇ ਕੰਮ ਕਰ ਦਿੰਦੇ ਆ, ਠੀਕ ਆ। ਜੇ ਹੁਣ ਤੋਂ ਆਪਾਂ ਮੇਨ ਉਹਦੀ ਗੱਲ ਕਰੀਏ ਬਾਈ, ਜਿਹੜੇ ਕੰਟੈਕਟ ਤੇ ਸਿਸਟਮੈਟਿਕ ਫੰਗੀਸਾਈਡ ਨੇ, ਜੇ ਹੁਣ ਐਮੀਸਟਾਰ ਟੌਪ ਆ ਬਾਈ, ਉਹ ਇਹ 'ਤੇ ਪੂਰਾ ਵਧੀਆ ਰਿਜ਼ਲਟ ਦਿੰਦਾ। ਤੇ ਨਟੀਬੋ ਬਾਈ, ਨਟੀਬੋ ਦਾ ਮੈਂ ਇਹਦੇ ਉੱਤੇ ਬੈਸਟ ਰਿਜ਼ਲਟ ਦੇਖਿਆ ਹਾਲੇ ਤੱਕ। ਨਟੀਬੋ ਸਭ ਤੋਂ ਇਹ 'ਤੇ ਬਾਈ ਬੈਸਟ ਰਿਜ਼ਲਟ ਦਿੰਦਾ ਗਾ। ਜੇ ਤੁਸੀਂ ਨਟੀਬੋ ਤੁਹਾਨੂੰ ਫੰਗੀਸਾਈਡ ਕਿਤੋਂ ਵੀ ਨਟੀਬੋ ਜਾਂ ਤੁਸੀਂ ਐਮੀਸਟਾਰ ਟੌਪ ਕਰ ਸਕਦੇ ਹੋਗੇ, ਠੀਕ ਆ। ਇਹ ਫੰਗੀਸਾਈਡ ਬਈ ਇਹਦੇ ਉੱਤੇ ਬਹੁਤ ਚੰਗਾ ਕੰਮ ਕਰਦੇ ਹੈਗੇ। ਇਹਨੂੰ ਬਈ ਕੰਟਰੋਲ ਕਰਨਾ ਜ਼ਰੂਰੀ ਆ, ਕਿਉਂਕਿ ਫਿਰ ਇਹ ਤੁਹਾਡੇ ਵਾਹਣ ਦਾ ਨੁਕਸਾਨ ਵੱਧ ਕਰਦਾ, ਤੁਹਾਡਾ ਜੀ ਲੱਗਣੋਂ ਹਟ ਜੂ ਵਾਹਣ ਦੇ ਵਿੱਚ। ਜਦੋਂ ਤੁਹਾਡੇ ਕੋਲ ਬੱਲ ਮੁਰਝਾ ਜਾ ਕਰੂ ਬਾਈ, ਪਿੱਛੋਂ ਬੱਲ ਸਹੀ ਰਿਹਾ ਕਰੂ ਤੇ ਮੂਹਰੋਂ ਬੱਲ ਸੁੱਕਣ ਲੱਗ ਜਾ ਕਰੂਗੀ। ਇਹ ਬਾਈ ਬਸ ਇਹਦੀ ਮੇਨ ਨਿਸ਼ਾਨੀ ਇਹੀ ਆ ਬਈ, ਬੂਟੇ ਦੇ ਵਿੱਚੋਂ ਗੂੰਦ ਨਿਕਲੀ ਜਾਂਦੀ ਰਹਿੰਦੀ ਹੈਗੀ, ਜਿੱਥੋਂ ਬੱਲ ਦੇ ਵਿੱਚੋਂ ਨਾ ਗੂੰਦ ਨਿਕਲੂਗੀ, ਤੁਸੀਂ ਇਹ ਇਹਦੀ ਪਛਾਣ ਆ ਬਈ ਮੇਨ। ਥੋੜ੍ਹੀ ਥੋੜ੍ਹੀ ਗੂੰਦ ਸ਼ੁਰੂਆਤੀ ਤੌਰ 'ਤੇ ਤੁਹਾਨੂੰ ਪਤਾ ਲੱਗੂ, ਸ਼ੁਰੂਆਤੀ ਤੌਰ 'ਤੇ ਪੂਰੀ ਐਂ ਗੂੰਦ ਨਿਕਲੂ ਬਈ, ਜਿਵੇਂ ਚਿਪਚਿਪਾ ਪਾਣੀ ਨਿਕਲਦਾ ਹੁੰਦਾ ਵਿੱਚੋਂ, ਤੇ ਬਾਅਦ 'ਚ ਉਹ ਬਈ ਪਾਣੀ ਵੀ ਉਹਦਾ ਆਪਣੇ ਬਰਾਊਨ ਰੰਗ ਦਾ ਹੋ ਜਾਊਗਾ, ਬਰਾਊਨ ਰੰਗ ਦਾ ਦਿਖੂਗਾ ਤੁਹਾਨੂੰ ਉਹ ਵਿੱਚੋਂ ਨਿਕਲ ਕੇ, ਨਿੱਕੇ ਨਿੱਕੇ ਗੂੰਦ ਦੇ ਬਈ ਐਂ ਛਿੱਟੇ ਉੱਥੇ ਬਣ ਜਾ ਕਰਨਗੇ। ਇਹ ਇਹਦੀ ਬਈ ਪਛਾਣ ਆ ਗਈ। ਬਾਕੀ ਐਂ ਬਈ ਇਹਦੇ ਵਾਸਤੇ ਤੁਸੀਂ ਇਹ ਫੰਗੀਸਾਈਡ ਵਰਤ ਸਕਦੇ ਹੋ ਤੇ ਡਰਿੰਚਿੰਗ ਇਹਦੇ ਉੱਤੇ ਨਾਲ ਬਈ ਕਾਪਰ ਦੀ ਡਰਿੰਚਿੰਗ ਇਹਦੇ ਵਿੱਚ ਜ਼ਰੂਰ ਕਰਿਓ। ਤੇ ਨਾਲ ਨਾਲ ਬਈ ਤੁਸੀਂ ਥਾਇਓਫੇਨੇਟ ਮਿਥਾਈਲ ਦੀ ਥੱਲੇ ਜਦੋਂ ਵੱਧ ਹੋ ਜਾਵੇ ਬਈ ਇਹ ਰੋਗ, ਤਾਂ ਥੱਲੇ ਥੱਲੇ ਬਈ ਤੁਸੀਂ ਡਰਿੰਚਿੰਗ ਵੀ ਲਾਜ਼ਮੀ ਕਰਨੀ ਆ। ਇਹ ਤਣੇ ਦੇ ਕੋਲੇ ਬਈ ਵੱਧ ਹੁੰਦਾ ਕੰਮ, ਠੀਕ ਹੈ, ਜਿੱਥੋਂ ਤਣਾ ਸਟਾਰਟ ਹੁੰਦਾ ਹੁੰਦਾ, ਉੱਥੋਂ ਪਾਟ ਕੇ ਵੀ ਵੱਧ ਗੂੰਦ ਨਿਕਲ ਆਉਂਦੇ, ਫਿਰ ਸਾਰਾ ਬੂਟਾ ਖਤਮ ਹੋ ਜਾਂਦਾ। ਉੱਥੇ ਬਈ ਤੁਸੀਂ ਫਿਰ ਉਹਨੂੰ ਤਣੇ ਨੂੰ ਭਿਉਣਾ ਗਾ, ਠੀਕ ਹੈ, ਚਾਹੇ ਤਾਂ ਤੁਸੀਂ ਕਾਪਰ ਫੰਗੀਸਾਈਡ ਲੈ ਲਓ ਤੇ ਚਾਹੇ ਤੁਸੀਂ ਥਾਇਓਫੇਨੇਟ ਮਿਥਾਈਲ ਲੈ ਲਓ। ਉਹਦੇ ਨਾਲ ਬਈ ਤੁਸੀਂ ਉੱਥੇ ਉਹਦੇ ਤਣੇ ਨੂੰ ਪੂਰਾ ਭਿਉਣਾ ਗਾ, ਜਿੰਨਾ ਵੀ ਤਣੇ ਦੇ ਉੱਤੇ ਜਿੱਥੇ ਤੁਹਾਨੂੰ ਲੱਗਦਾ ਵੀ ਇਹ ਰੋਗ ਹੈਗਾ, ਉੱਥੋਂ ਤੱਕ ਬਈ ਉਹਨੂੰ ਡਰਿੰਚਿੰਗ ਵੇਲੇ ਉਹਨੂੰ ਭਿਉਂ ਦੇਣਾ ਗਾ। ਇਹ ਬਈ ਰੋਗ ਫਿਰ ਤੁਹਾਡਾ ਕੰਟਰੋਲ ਹੋ ਜਾਊਗਾ। ਬਾਕੀ ਇਹਨੂੰ ਇਹ ਫੰਗੀਸਾਈਡ ਬਈ ਤੁਹਾਡਾ ਸਾਰਾ ਕੰਮ ਕਰ ਦੇਣਗੇ, ਠੀਕ ਆ। ਜੇ ਉੱਪਰ ਤੁਸੀਂ ਫੰਗੀਸਾਈਡ ਨਟੀਵੋ ਕਰਤਾ, ਫੇਰ ਵੀ ਤੁਹਾਡਾ ਕੰਮ ਪੂਰਾ, ਤੁਹਾਡਾ ਮੰਨ ਲਓ 80% ਕੰਮ ਹੋ ਜਾਊਗਾ। ਪਰ ਜੇ ਤੁਹਾਥੋਂ ਫੇਰ ਵੀ ਨਹੀਂ ਕੰਟਰੋਲ ਹੋ ਰਿਹਾ, ਤਾਂ ਬਈ ਤੁਸੀਂ ਡਰਿੰਚਿੰਗ ਕਰ ਦਿਓ। ਜੇ ਤੁਹਾਡੇ ਵੀ ਮੰਨ ਲਓ ਤਣੇ ਤੱਕ ਪਹੁੰਚ ਗਈ ਬਈ ਬਿਮਾਰੀ, ਫੇਰ ਬਈ ਤੁਸੀਂ ਡਰਿੰਚਿੰਗ 'ਤੇ ਜਾਓ, ਠੀਕ ਆ। ਜੇ ਇਕੱਲੇ ਬੱਲਾਂ ਦੇ ਉੱਪਰ ਉੱਪਰ ਤੁਹਾਨੂੰ ਦਿਖ ਰਹੀ ਹੈ ਵੀ ਉੱਪਰ ਉੱਪਰ ਹਾਲੇ ਫੰਗਸ ਇਹ, ਫੇਰ ਬਈ ਤੁਸੀਂ ਤਾਂ ਉੱਪਰਲੀ ਸਪਰੇਅ ਕਰ ਸਕਦੇ ਹੋ। ਜੇ ਤੁਹਾਨੂੰ ਐਂ ਲੱਗਦਾ ਬਈ ਹੁਣ ਇਹ ਆਪਣੇ ਤਣਿਆਂ ਤੱਕ ਪਹੁੰਚ ਗਈ, ਫਿਰ ਤੁਸੀਂ ਡਰਿੰਚਿੰਗ ਕਰਨੀ ਹੈਗੀ। ਤੇ ਬਾਈ ਬਾਕੀ ਐਂ ਆ ਬਈ ਜੇ ਕੋਈ ਗੱਲ ਰਹਿ ਗਈ ਹੋਈ ਤਾਂ ਬਈ ਤੁਸੀਂ ਕਮੈਂਟ 'ਚ ਵੀ ਪੁੱਛ ਸਕਦੇ ਹੋ, ਠੀਕ ਆ। ਕਈ ਵਾਰੀ ਕੋਈ ਗੱਲ ਆਪਣੇ ਤੋਂ ਰਹਿ ਜਾਂਦੀ ਆ, ਜਿੰਨੀ ਕੁ ਆਪਾਂ ਨੂੰ ਬਈ ਜਾਣਕਾਰੀ ਆਪਾਂ ਤੁਹਾਨੂੰ ਦੇਣ ਦੀ ਕੋਸ਼ਿਸ਼ ਕਰਾਂਗੇ, ਕਿਉਂ ਆਪਾਂ ਨੂੰ ਕਈ ਸਾਲ ਹੋ ਗਏ ਬਈ ਇਹ ਅਸੀਂ ਖੇਤੀ ਕਰਦੇ ਨੂੰ। ਬਾਕੀ ਇਹ ਜਿਹੜੀ ਬਈ Gummy stem blight ਆ ਬਈ, ਇਹ ਜਿਹੜੇ ਬੱਲਾਂ ਵਾਲੀਆਂ ਫਸਲਾਂ ਨੇ ਉਹਨਾਂ ਨੂੰ ਬਾਹਲੀ ਆਉਂਦੀ ਆ ਇਹ ਸਭ ਤੋਂ ਵੱਧ। ਜੇ ਆਪਾਂ ਗੱਲ ਕਰੀਏ ਬਈ ਇਹ ਤਰਬੂਜ ਨੂੰ, ਖਰਬੂਜੇ ਨੂੰ, ਠੀਕ, ਇਹਨੂੰ ਆਪਣੇ ਕੱਦੂਆਂ ਨੂੰ, ਇਹਨਾਂ ਨੂੰ ਬਈ ਸਭ ਤੋਂ ਵੱਧ ਆਉਂਦੀ ਆ ਬਿਮਾਰੀ ਇਹ। ਕੱਦੂਆਂ ਨੂੰ ਬਈ ਬਹੁਤ ਜ਼ਿਆਦਾ ਆਉਂਦੀ ਆ ਤੇ ਤਰਬੂਜ ਤੇ ਖਰਬੂਜ ਨੂੰ ਬਹੁਤ ਆਉਂਦੀ ਆ। ਖਰਬੂਜ ਦੇ ਵਿੱਚ ਬਈ ਇਹ ਬਹੁਤ ਜ਼ਿਆਦਾ ਆਉਂਦੀ ਆ ਤੇ ਤਰਬੂਜ ਦੇ ਵਿੱਚ ਤਾਂ ਬਈ ਵੇਲ ਫੱਟਣ ਵਾਲੀ ਸਮੱਸਿਆ ਬਹੁਤ ਜ਼ਿਆਦਾ ਆਉਂਦੀ। ਤੇ ਇਹਦਾ ਬਈ ਬਸ ਇੱਕੋ ਹੀ ਇਹੀ ਆ ਵੀ ਇਹ 'ਤੇ ਤੁਸੀਂ ਫੰਗਸ ਦੀ ਉਹ ਕਰੋ ਤੇ ਇਹਨੂੰ ਬਈ ਰੋਕਥਾਮ ਕਰਨਾ ਵੀ ਜ਼ਰੂਰੀ ਹੈਗਾ। ਤੇ ਟਾਈਮ ਤੋਂ ਟਾਈਮ ਆਪਦੇ ਖੇਤ ਨੂੰ ਬਈ ਦੇਖਦੇ ਰਿਹਾ ਕਰੋ, ਠੀਕ ਆ। ਬਾਕੀ ਡਰਨ ਦੀ ਐਡੀ ਕੋਈ ਲੋੜ ਨਹੀਂ ਹੈਗੀ, ਪਰ ਇਹਦਾ ਕੰਟਰੋਲ ਕਰਨਾ ਬਈ ਜ਼ਰੂਰੀ ਆ, ਨਹੀਂ ਫਿਰ ਆਪਣੇ ਬੱਲਾਂ ਨੂੰ ਇਹ ਬਹੁਤ ਬਹੁਤ ਜ਼ਿਆਦਾ ਹੱਦ ਤੱਕ ਨੁਕਸਾਨ ਪਹੁੰਚਾ ਦਿੰਦਾ ਬਈ। ਤੇ ਇਹ ਬਈ ਬਣ ਕੇ ਗੱਲਾਂ ਦਾ ਇੱਕ ਆਪਦੇ ਖੇਤ ਦਾ ਬਈ ਬੰਦੇ ਬੰਦੇ ਦੇਖਦੇ ਰਿਹਾ ਕਰੋ ਵੀ ਤੜਕੇ ਆਥਣੇ ਆਪਦੇ ਖੇਤ ਦੇ ਵਿੱਚ ਦੇਖਦੇ ਰਿਹਾ ਕਰੋ ਵੀ ਇਹਨੂੰ ਕੋਈ ਸਮੱਸਿਆ ਤਾਂ ਨਹੀਂ ਹੈਗੀ। ਜਦੋਂ ਆਪਾਂ ਖੇਤ ਦੇ ਵਿੱਚ ਗੇੜਾ ਦੇਵਾਂਗੇ ਬਈ, ਫੇਰ ਹੀ ਆਪਾਂ ਨੂੰ ਪਤਾ ਲੱਗੂਗਾ। ਬਾਕੀ ਸਾਰਿਆਂ ਦਾ ਬਈ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ। ਤੇ ਐਂ ਬਈ ਜੇ ਕੋਈ ਗੱਲ ਰਹਿ ਗਈ ਤਾਂ ਤੁਸੀਂ ਕਮੈਂਟਾਂ ਦੇ ਵਿੱਚ ਪੁੱਛ ਸਕਦੇ ਹੋ। ਤੇ ਚੈਨਲ ਨੂੰ ਆਪਣੇ ਨੂੰ ਕਰ ਲਓ ਬਈ ਸਬਸਕ੍ਰਾਈਬ ਤੇ ਸ਼ੇਅਰ ਲਾਜ਼ਮੀ ਵੀਡੀਓ ਨੂੰ ਕਰ ਦਿਆ ਕਰੋ। ਧੰਨਵਾਦ ਸਾਰੇ ਵੀਰਾਂ ਦਾ।